ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਨੈਸ਼ਨਲ ਹੈਲਥ ਮਿਸ਼ਨ ਵੱਲੋਂ ਵੱਡੀ ਭਰਤੀ ਜਾਰੀ ਹੋਈ ਹੈ ਜੀ, ਜਿਹਦੇ ਵਿੱਚ 8000 ਪਲੱਸ ਪੋਸਟਾਂ ਰਹਿਣ ਵਾਲੀਆਂ। ਵੱਖ-ਵੱਖ ਪੋਸਟਾਂ ਜੀ, ਵੱਖ-ਵੱਖ ਸੈਲਰੀ ਹੈ, ਵੱਖ-ਵੱਖ ਯੋਗਤਾਵਾਂ ਰਹਿਣ ਵਾਲੀਆਂ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ। ਪੂਰੀ ਜਾਣਕਾਰੀ ਵੀਡੀਓ 'ਚ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਨੈਸ਼ਨਲ ਹੈਲਥ ਮਿਸ਼ਨ ਵੱਲੋਂ ਵੱਡੇ ਪੱਧਰ ਦੀ ਭਰਤੀ ਜਾਰੀ ਹੋਈ ਹੈ ਜੀ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ। 8000 ਪਲੱਸ ਪੋਸਟਾਂ ਇਹਦੇ 'ਚ ਰਹਿਣ ਵਾਲੀਆਂ ਜੀ। ਕਮਿਊਨਿਟੀ ਹੈਲਥ ਆਫੀਸਰ, ਜਿਹਦੇ ਲਈ 2634 ਪੋਸਟਾਂ ਕੁੱਲ ਜਾਰੀ ਹੋਈਆਂ। ਬਲਾਕ ਪ੍ਰੋਗਰਾਮ ਆਫੀਸਰ 53 ਪੋਸਟਾਂ ਜਾਰੀ ਹੋਈਆਂ ਜੀ। ਡੇਟਾ ਐਂਟਰੀ ਆਪਰੇਟਰ 177 ਪੋਸਟਾਂ ਜਾਰੀ ਹੋਈਆਂ। Program assistant, junior program assistant 146 ਪੋਸਟਾਂ ਜੀ। ਅਕਾਊਂਟਸ ਅਸਿਸਟੈਂਟ 272 ਪੋਸਟਾਂ। ਫਾਰਮਾ ਅਸਿਸਟੈਂਟ 499 ਪੋਸਟਾਂ ਜੀ। ਸੈਕਟਰ ਹੈਲਥ ਸੁਪਰਵਾਈਜ਼ਰ 565 ਪੋਸਟਾਂ ਜੀ। ਸੋਸ਼ਲ ਵਰਕਰ 72 ਪੋਸਟਾਂ ਜੀ। ਹਸਪਤਾਲ ਐਡਮਿਨਿਸਟ੍ਰੇਟਰ 44 ਪੋਸਟਾਂ ਨੇ ਜੀ ਕੁੱਲ। ਮੈਡੀਕਲ ਲੈਬ ਟੈਕਨੀਸ਼ੀਅਨ 414 ਪੋਸਟਾਂ ਜੀ। ਕੰਪਾਊਂਡਰ ਆਯੁਰਵੇਦਾ 261 ਪੋਸਟਾਂ ਜੀ। ਪਬਲਿਕ ਹੈਲਥ ਕੇਅਰ ਨਰਸ 102 ਪੋਸਟਾਂ ਜੀ। ਰਿਹੈਬਿਲਿਟੇਸ਼ਨ ਵਰਕਰ 633 ਪੋਸਟਾਂ ਜੀ। ਨਰਸਿੰਗ ਟ੍ਰੇਨਰ 56 ਪੋਸਟਾਂ ਨੇ। ਆਡੀਓਲੋਜਿਸਟ 42 ਪੋਸਟਾਂ ਜੀ। ਸਾਈਕੈਟ੍ਰਿਕ ਕੇਅਰ ਨਰਸ 49 ਪੋਸਟਾਂ ਜੀ। ਫਿਜ਼ੀਓਥੈਰੇਪਿਸਟ ਅਸਿਸਟੈਂਟ 58 ਪੋਸਟਾਂ ਜੀ ਕੁੱਲ। ਸੀਨੀਅਰ ਕਾਉਂਸਲਰ 40 ਪੋਸਟਾਂ ਜੀ। ਮੈਡੀਕਲ ਇੰਜੀਨੀਅਰ 35 ਪੋਸਟਾਂ ਨੇ ਜੀ। ਫੀਮੇਲ ਹੈਲਥ ਵਰਕਰ 159 ਪੋਸਟਾਂ ਨੇ ਜੀ। ਨਰਸਿੰਗ ਇੰਚਾਰਜ 4 ਪੋਸਟਾਂ ਨੇ। ਤਾਂ ਕੁੱਲ 8256 ਪੋਸਟਾਂ ਜਾਰੀ ਕੀਤੀਆਂ ਗਈਆਂ ਜੀ ਨੈਸ਼ਨਲ ਹੈਲਥ ਮਿਸ਼ਨ ਵੱਲੋਂ। ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, 18 ਫਰਵਰੀ 2025 ਤੋਂ ਅਪਲਾਈ ਕਰਨਾ ਸ਼ੁਰੂ ਹੋ ਚੁੱਕਾ ਹੈ। 19 ਮਾਰਚ 2025 ਤੱਕ ਇਹਨਾਂ ਪੋਸਟਾਂ ਨੂੰ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਵੈਬਸਾਈਟ ਹੈ ਜੀ rssb.rajasthan.gov.in। Rajasthan state ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਕੰਪਿਊਟਰ ਬੇਸਡ ਐਗਜ਼ਾਮ ਹੈ ਲਿਆ ਜਾਣਾ। 2 ਜੂਨ ਤੋਂ ਲੈ ਕੇ 13 ਜੂਨ ਤੱਕ ਜੋ ਐਗਜ਼ਾਮ ਹੈ ਰਹੂਗਾ ਵੱਖ-ਵੱਖ ਪੋਸਟਾਂ ਦੇ ਲਈ। ਹੋਰ ਵੇਰਵਿਆਂ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਨੂੰ ਲੌਗਇਨ ਕਰਨਾ ਜੀ। ਤੁਹਾਡੀ ਪੋਸਟ ਦੇ ਲਈ ਕੀ ਯੋਗਤਾ ਰਹੂਗੀ, ਕੀ ਸੈਲਰੀ ਰਹੂਗੀ, ਉਹਦੀ ਡਿਟੇਲਡ ਜਾਣਕਾਰੀ ਇਹਨਾਂ ਦੀ ਵੈਬਸਾਈਟ ਤੇ ਹੈ। ਵੈਬਸਾਈਟ ਦਾ ਲਿੰਕ, ਜੋ ਫੁੱਲ ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਤੁਸੀਂ ਪੂਰਾ ਰੀਡ ਜ਼ਰੂਰ ਕਰ ਲਿਓ। ਕਾਫੀ ਵੱਡਾ ਨੋਟੀਫਿਕੇਸ਼ਨ ਹੈ, ਜਿਹਨੂੰ ਪੜ੍ਹਨ ਦੇ ਲਈ ਸਾਨੂੰ ਕਾਫੀ ਸਮਾਂ ਲੱਗਣਾ ਸੀ, ਕਾਫੀ ਵੱਡਾ ਵੀਡੀਓ ਚਲਾ ਜਾਂਦਾ। ਤਾਂ ਡਿਟੇਲਡ ਨੋਟੀਫਿਕੇਸ਼ਨ ਦੇ ਲਈ ਇਹਨਾਂ ਦੀ ਵੈਬਸਾਈਟ ਲੌਗਇਨ ਕਰ ਸਕਦੇ ਹੋ, ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ ਨੂੰ ਵਿਜ਼ਿਟ ਕਰ ਸਕਦੇ ਹੋ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।